ਵਿੰਮੀ ਦਾ ਭਰਾ ਵਿਪਨ। ਰਾਤ ਨੂੰ ਵਿਪਨ ਮੰਮੀ ਪਾਪਾ ਨੂੰ ਦੱਸਦਾ ਹੈ ਕਿ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਹੁਣ ਰੋਹਨ ਨਾਂ ਵੀ ਨਹੀਂ ਲੈਂਦਾ ਬਿੰਮੀ ਦਾ, ਉਹਦਾ ਮੂੰਹ ਠੱਪ ਕਰ ਦਿੱਤਾ ਹੈ ਮੈਂ। ਅਸ਼ੋਕ ਕਹਿੰਦਾ, ਕੀ ਕਿਹਾ ਤੂੰ ਉਸ ਨੂੰ? ਐਵੇਂ ਕੋਈ ਪੰਗਾ ਨਾ ਲਵੀਂ, ਇਹੋ ਜਿਹੇ ਮੁੰਡੇ ਭੈੜੇ ਹੁੰਦੇ ਨੇ। ਵਿਪਨ ਕਹਿੰਦਾ, ਪਾਪਾ ਦਾਬਾ ਮਾਰਨਾ ਪੈਂਦਾ ਤਾਂ ਹੀ ਇਹੋ ਜਿਹੇ ਮੁੰਡੇ ਕਾਬੂ ਆਉਂਦੇ ਨੇ। ਨੀਨਾ ਕਹਿੰਦੀ, ਚੱਲ ਚੰਗਾ ਕੀਤਾ, ਹੁਣ ਬਸ ਰੇਨੂ ਦਾ ਮੁੰਡਾ ਵਿਕਾਸ ਆ ਜਾਵੇ ਜਲਦੀ ਤੇ ਰਿਸ਼ਤਾ ਕਰਕੇ ਨਾਲੋਂ ਨਾਲ ਵਿਆਹ ਕਰ ਦਿਆਂਗੇ। ਵਿਪਨ ਕਹਿੰਦਾ, ਮੰਮੀ ਤੁਸੀਂ ਗਲਤ ਨਹੀਂ ਕਰ ਰਹੇ? ਇੱਕੋ ਸ਼ਹਿਰ ਵਿੱਚ ਰੋਹਨ ਤੇ ਵਿਕਾਸ ਵੀ, ਜੇ ਕਿਤੇ ਗੱਲ ਨਿਕਲ ਗਈ ਤਾਂ ਬਿੰਮੀ ਦੀ ਜ਼ਿੰਦਗੀ ਦੁੱਭਰ ਹੋ ਜਾਣੀ ਏ। ਆਪਾਂ ਨੂੰ ਬਿੰਮੀ ਦਾ ਰਿਸ਼ਤਾ ਕਿਤੇ ਦੂਰ ਕਰਨਾ ਚਾਹੀਦਾ ਹੈ, ਨਹੀਂ ਤਾਂ ਮੁੰਡੇ ਇਹੋ ਜਿਹੀ ਗੱਲ ਸੁਣ ਕੇ ਵਿਆਹੀਆਂ ਵੀ ਛੱਡ ਦਿੰਦੇ ਨੇ। ਅਸ਼ੋਕ ਕਹਿੰਦਾ, ਗੱਲ ਤਾਂ ਠੀਕ ਏ ਵਿਪਨ ਦੀ, ਇੱਕ ਸ਼ਹਿਰ ਵਿੱਚ ਕਦੀ ਨਾ ਕਦੀ ਕੋਈ ਮਿਲ ਪਵੇ ਤਾਂ ਗੱਲ ਨਿਕਲ ਗਈ ਤੇ ਫਿਰ ਔਖਾ ਹੋ ਜਾਣਾ। ਤੂੰ ਨਾ ਹੁਣ ਰੇਨੂ ਨੂੰ ਫੋਨ ਕਰੀਂ, ਉਹ ਨੀਨਾ ਨੂੰ ਕਹਿਣ ਲੱਗਾ। ਨੀਨਾ ਕਹਿੰਦੀ, ਹੁਣ ਦੂਰ ਰਿਸ਼ਤਾ ਕਿੱਥੋਂ ਲੱਭਾਂਗੇ? ਅਸ਼ੋਕ ਕਹਿੰਦਾ, ਕੋਈ ਨਾ ਕਿਤੋਂ ਹੋ ਜਾਵੇਗਾ, ਪਰ ਤੂੰ ਬਿੰਮੀ ਦਾ ਹਰ ਸਮੇਂ ਧਿਆਨ ਰੱਖਿਆ, ਇਹ ਉਮਰ ਇਹੋ ਜਿਹੀ ਹੁੰਦੀ ਏ, ਗਲਤ ਕਦਮ ਚੁੱਕ ਬੱਚੇ ਲੈਂਦੇ ਨੇ। ਨੀਨਾ ਕਹਿੰਦੀ, ਮੈਨੂੰ ਤਾਂ ਆਪ ਫਿਕਰ ਆ, ਨੀਂਦ ਵੀ ਨਹੀਂ ਆਉਂਦੀ, ਹਰ ਵੇਲੇ ਧਿਆਨ ਇਸ ਗੱਲ ਵੱਲ ਹੀ ਰਹਿੰਦਾ ਹੈ। ਅਸ਼ੋਕ ਕਹਿੰਦਾ, ਤੂੰ ਬਿੰਮੀ ਦੇ ਕਮਰੇ ਵਿੱਚ ਹੀ ਸੌਂ ਜਾਇਆ ਕਰ। ਵਿਪਨ ਕਹਿੰਦਾ, ਨਹੀਂ ਪਾਪਾ, ਮੈਨੂੰ ਪਤਾ ਹੈ ਉਹ ਕੋਈ ਗਲਤ ਕੰਮ ਨਹੀਂ ਕਰਨ ਲੱਗੀ, ਤੁਸੀਂ ਐਵੇਂ ਨਾ ਸੋਚੀ ਜਾਓ। ਹੌਲੀ ਹੌਲੀ ਗੱਲ ਠੰਡੀ ਹੋਣ ਲੱਗੀ। ਬਿੰਮੀ ਬਸ ਘਰ ਵਿੱਚ ਹੀ ਕੈਦ ਹੋ ਕੇ ਰਹਿ ਗਈ ਸੀ। ਮਹੀਨਾ ਕੁ ਹੋ ਗਿਆ ਸੀ ਇਸ ਗੱਲ ਨੂੰ। ਬਿੰਮੀ ਦਾ ਰਿਜ਼ਲਟ ਆਇਆ ਤਾਂ ਉਹ 85% ਨੰਬਰ ਲੈ ਕੇ ਪਾਸ ਹੋਈ, ਪਰ ਉਸ ਨੂੰ ਕੋਈ ਚਾਅ ਨਹੀਂ ਸੀ ਰਿਜ਼ਲਟ ਆਉਣ ਦਾ। ਰਮਨ ਬਿੰਮੀ ਕੋਲ ਆਈ ਤੇ ਹੁਣ ਅੱਗੇ ਕੀ ਕਰਨਾ ਏ ਤੂੰ? ਉਹ ਬਿੰਮੀ ਦਾ ਚਿਹਰਾ ਵੇਖ ਕੇ ਕਹਿੰਦੀ ਕਿ ਤੂੰ ਬਿਮਾਰ ਹੈ, ਕੀ ਹੋਇਆ ਹੈ ਤੈਨੂੰ? ਰੰਗ ਵੀ ਕਾਲਾ ਹੋ ਗਿਆ ਤੇ ਕਿੰਨੀ ਮਾੜੀ ਜਿਹੀ ਲੱਗ ਰਹੀ ਹੈ। ਨੀਨਾ ਉਸੇ ਵੇਲੇ ਕਮਲਾ ਨੂੰ ਚਾਹ ਲਈ ਕਹਿ ਕੇ ਉਹਨਾਂ ਦੇ ਕੋਲ ਆ ਬੈਠਦੀ ਹੈ। ਰਮਨ ਕਹਿੰਦੀ, ਸਤਿ ਸ਼੍ਰੀ ਅਕਾਲ ਆਂਟੀ ਜੀ, ਇਹ ਬਿੰਮੀ ਨੂੰ ਕੀ ਹੋ ਗਿਆ? ਨੀਨਾ ਕਹਿੰਦੀ, ਹਾਂ, ਇਸ ਨੂੰ ਤੇ ਬਹੁਤ ਦਿਨ ਬੁਖਾਰ ਚੜ੍ਹਦਾ ਰਿਹਾ ਹੈ, ਟਾਈਫਾਇਡ ਹੋ ਗਿਆ ਸੀ, ਹੁਣ ਵੀ ਪੂਰੀ ਠੀਕ ਨਹੀਂ। ਰਮਨ ਕਹਿੰਦੀ, ਮੈਂ ਤਾਂ ਅੱਗੇ ਪੜ੍ਹਾਈ ਬਾਰੇ ਪੁੱਛਣ ਆਈ ਸੀ ਕਿ ਦੋਵੇਂ ਇਕੱਠੀਆਂ ਹੀ ਲੱਗ ਜਾਵਾਂਗੀਆਂ, ਨਾਲੇ DMC ਦੀ ਡਿਗਰੀ ਤੇ ਵੀ ਲੈ ਕੇ ਆਉਣੀ ਹੈ। ਨੀਨਾ ਕਹਿੰਦੀ, ਇਹਦਾ ਤਾਂ ਵਿਪਨ ਹੀ ਲੈ ਕੇ ਜਾਵੇਗਾ, ਤੂੰ ਲੈ ਆਵੀਂ ਆਪਣੇ ਨਾਲ ਭਰ ਲੈ ਕੇ ਦਾਖਲਾ, ਇਹ ਕੁਝ ਠੀਕ ਹੋ ਜਾਵੇ ਫਿਰ ਦੇਖਦੇ ਹਾਂ ਇਹਦਾ ਕਿੱਥੇ ਭਰਨਾ।
ਵਿੰਮੀ ਚੁੱਪਚਾਪ ਬੈਠੀ ਰਹੀ। ਰਮਨ ਸਮਝ ਗਈ ਸੀ ਕਿ ਕੁਝ ਨਾ ਕੁਝ ਗੱਲ ਤਾਂ ਜ਼ਰੂਰ ਹੈ। ਉਹ ਸੋਚਦੀ ਹੈ ਕਿ ਆਂਟੀ ਜਾਵੇਗੀ ਤਾਂ ਪੁੱਛਦੀ ਹਾਂ ਵਿੰਮੀ ਤੋਂ ਕੀ ਹੋਇਆ ਏ। ਪਰ ਨੀਨਾ ਉਹਨਾਂ ਕੋਲੋਂ ਨਾ ਹਿੱਲੀ, ਉੱਥੇ ਹੀ ਬੈਠੀ ਰਹੀ। ਆਖਿਰ ਰਮਨ ਉੱਠ ਕੇ ਆ ਗਈ। ਜਿਸ ਦਿਨ ਡਿਗਰੀਆਂ ਵੰਡੀਆਂ ਜਾਣੀਆਂ ਸੀ, ਰਮਨ ਕਾਲਜ ਗਈ ਤਾਂ ਰੋਹਨ ਵੀ ਕਾਲਜ ਆਇਆ ਸੀ। ਰੋਹਨ ਨੇ ਉਸ ਨੂੰ ਪੁੱਛਿਆ ਕਿ ਬਿੰਮੀ ਨਹੀਂ ਆਈ ਡਿਗਰੀ ਲੈਣ? ਰੋਹਨ ਦਾ ਉਤਰਿਆ ਹੋਇਆ ਮੂੰਹ ਵੇਖ ਰਮਨ ਨੇ ਉਸ ਨੂੰ ਪੁੱਛਿਆ ਕਿ ਕੀ ਤੁਹਾਡੇ ਵਿੱਚ ਕੋਈ ਗੱਲ ਹੋਈ ਹੈ? ਰੋਹਨ ਕਹਿੰਦਾ, ਨਹੀਂ, ਬਿੰਮੀ ਦੇ ਘਰਦੇ ਨਹੀਂ ਮੰਨਦੇ ਸਾਡੇ ਰਿਸ਼ਤੇ ਲਈ। ਰਮਨ ਕਹਿੰਦੀ, ਅੱਛਾ, ਤਾਂ ਹੀ ਬਿੰਮੀ ਦਾ ਇਹ ਹਾਲ ਹੋਇਆ ਪਿਆ ਏ। ਰੋਹਨ ਕਹਿੰਦਾ, ਕੀ ਹੋਇਆ ਬਿੰਮੀ ਨੂੰ? ਰਮਨ ਕਹਿੰਦੀ, ਜਿਸ ਦਿਨ ਰਿਜ਼ਲਟ ਆਇਆ ਮੈਂ ਗਈ ਸੀ ਬਿੰਮੀ ਕੋਲ, ਉਹਦਾ ਤੇ ਕਾਲਾ ਰੰਗ ਹੋਇਆ ਪਿਆ ਜਮਾਂ ਹੀ, ਕਮਜ਼ੋਰ ਜਿਹੀ ਹੋਈ ਸੀ। ਰੋਹਨ ਕਹਿੰਦਾ, ਤੇਰੇ ਨਾਲ ਉਸਨੇ ਕੋਈ ਗੱਲ ਕੀਤੀ? ਰਮਨ ਕਹਿੰਦੀ, ਨਹੀਂ, ਉਸਦੀ ਮੰਮੀ ਤਾਂ ਪੂਰਾ ਟਾਈਮ ਕੋਲ ਹੀ ਬੈਠੀ ਰਹੀ, ਤਾਂ ਹੀ ਗੱਲ ਹੋਣੀ ਸੀ ਜੇ ਦੂਰ ਜਾਂਦੇ। ਮੈਨੂੰ ਆਂਟੀ ਕਹਿੰਦੀ ਬਿੰਮੀ ਨੂੰ ਟਾਈਫਾਇਡ ਤੇ ਬੁਖਾਰ ਹੋਇਆ ਏ, ਇਹਦੀ ਡਿਗਰੀ ਵਿਪਨ ਹੀ ਉਹਦਾ ਭਰਾ ਲੈ ਕੇ ਆਵੇਗਾ। ਰੋਹਨ ਕਹਿੰਦਾ, ਅੱਛਾ, ਪੂਰਾ ਕੈਦ ਕੀਤਾ ਏ ਉਸਨੂੰ ਘਰ ਵਿੱਚ। ਰਮਨ ਕਹਿੰਦੀ, ਕਿਹੋ ਜਿਹੇ ਮਾਂ-ਬਾਪ ਨੇ, ਆਪਣੇ ਬੱਚਿਆਂ ਦੀ ਖੁਸ਼ੀ ਦੀ ਪਰਵਾਹ ਨਹੀਂ ਕਰਦੇ। ਭਜਾ ਕੇ ਲੈ ਜਾ ਤੂੰ ਬਿੰਮੀ ਨੂੰ ਤੇ ਵਿਆਹ ਕਰਾ ਲਵੋ, ਫਿਰ ਕੀ ਕਰ ਲੈਣਗੇ। ਰੋਹਨ ਕਹਿੰਦਾ, ਮੈਂ ਇਹ ਕੰਮ ਨਹੀਂ ਕਰ ਸਕਦਾ। ਰਮਨ ਕਹਿੰਦੀ, ਫਿਰ ਤਾਂ ਅੱਡੋ ਅੱਡ ਰਾਹਾਂ ਤੇ ਚੱਲ ਪਵੋ, ਪਿੱਛੇ ਮੁੜ ਕੇ ਨਾ ਵੇਖੋ, ਨਹੀਂ ਦੁੱਖ ਤੋਂ ਸਿਵਾ ਕੁਝ ਨਹੀਂ ਮਿਲਣਾ। ਰੋਹਨ ਕਹਿੰਦਾ, ਗੱਲ ਤਾਂ ਤੇਰੀ ਠੀਕ ਏ ਰਮਨ, ਪਰ ਇਹ ਦਿਲ ਭੁੱਲਣ ਵੀ ਨਹੀਂ ਦਿੰਦਾ, ਇਹਦਾ ਕੀ ਕਰਾਂ, ਮੈਂ ਚਾਹ ਕੇ ਵੀ ਬਿੰਮੀ ਨੂੰ ਨਹੀਂ ਭੁੱਲ ਸਕਦਾ। ਅਜੇ ਉਹ ਗੱਲਾਂ ਹੀ ਕਰ ਰਹੇ ਸੀ ਕਿ ਵਿਪਨ ਵੀ ਕਾਲਜ ਵਿੱਚ ਆ ਜਾਂਦਾ ਹੈ। ਉਸ ਨਾਲ ਉਹੀ ਦੋਸਤ ਸੀ ਜਿਸ ਨੇ ਰੋਹਨ ਦੇ ਮਾਰਿਆ ਸੀ। ਉਹਨਾਂ ਨੂੰ ਵੇਖ ਰੋਹਨ ਤੇ ਰਮਨ ਕਾਲਜ ਤੋਂ ਬਾਹਰ ਆ ਜਾਂਦੇ ਹਨ। ਵਿਪਨ ਨੇ ਜਦੋਂ ਬਿੰਮੀ ਨੂੰ ਉਸਦੀ BA ਦੀ ਡਿਗਰੀ ਤੇ DMC ਲਿਆ ਕੇ ਦਿੱਤੇ ਤਾਂ ਉਸਨੇ ਵੇਖੇ ਬਿਨਾਂ ਹੀ ਫਾਈਲ ਵਿੱਚ ਪਾ ਦਿੱਤੇ। ਉਹ ਸਾਰਾ ਦਿਨ ਚੁੱਪਚਾਪ ਰਹਿੰਦੀ, ਕਿਸੇ ਨਾਲ ਜ਼ਿਆਦਾ ਗੱਲ ਨਾ ਕਰਦੀ। ਇੱਕ ਦਿਨ ਅਚਾਨਕ ਹੀ ਰੇਨੂ ਵਿਕਾਸ ਨੂੰ ਲੈ ਕੇ ਨੀਨਾ ਦੇ ਘਰ ਆ ਗਈ। ਕਹਿੰਦੀ, ਅਸੀਂ ਬਾਜ਼ਾਰ ਆਏ ਸੀ, ਮੈਂ ਕਿਹਾ ਵਿਕਾਸ ਨੂੰ ਤੈਨੂੰ ਬਿੰਮੀ ਨੂੰ ਮਿਲਾ ਦੇਵਾਂ, ਦੋਵੇਂ ਬੱਚੇ ਆਪਸ ਵਿੱਚ ਗੱਲਬਾਤ ਕਰ ਲੈਣਗੇ, ਫਿਰ ਕਿਸੇ ਦਿਨ ਰੋਕਾ ਕਰ ਲਵਾਂਗੇ। ਨੀਨਾ ਕਹਿੰਦੀ, ਬਿੰਮੀ ਨੂੰ ਤਾਂ ਕਈ ਦਿਨਾਂ ਦਾ ਟਾਈਫਾਇਡ ਬੁਖਾਰ ਹੋਇਆ ਸੀ, ਅਜੇ ਵੀ ਪੂਰੀ ਠੀਕ ਨਹੀਂ, ਅੰਦਰ ਹੀ ਪਈ ਏ। ਰੇਨੂ ਕਹਿੰਦੀ, ਨਾ ਕਿਸੇ ਚੰਗੇ ਡਾਕਟਰ ਤੋਂ ਦਵਾਈ ਲੈਣੀ ਸੀ, ਇਹ ਤਾਂ ਬੜਾ ਚੀੜਾ ਹੁੰਦਾ ਏ। ਚੱਲ ਵਿਕਾਸ, ਅੰਦਰ ਹੀ ਮਿਲ ਲੈਂਦੇ ਆਂ ਬਿੰਮੀ ਨੂੰ, ਕਿਹੜੇ ਕਮਰੇ ਵਿੱਚ ਹੈ? ਨੀਨਾ ਕਹਿੰਦੀ, ਉਹ ਸੁੱਤੀ ਹੋਣੀ ਏ, ਮੈਂ ਇੱਥੇ ਹੀ ਲੈ ਆਉਂਦੀ ਆਂ ਉਠਾ ਕੇ। ਤੇ ਉੱਠ ਕੇ ਨੀਨਾ ਦੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਬਿੰਮੀ ਨੂੰ ਕਹਿੰਦੀ ਏ, ਬਾਹਰ ਵਿਕਾਸ ਤੇ ਉਸਦੀ ਮੰਮੀ ਆਏ ਨੇ, ਚੰਗੀ ਤਰ੍ਹਾਂ ਮੂੰਹ ਸਿਰ ਸਵਾਰ ਕੇ ਡਰਾਇੰਗ ਰੂਮ ਵਿੱਚ ਆ ਜਾ, ਚੱਜ ਨਾਲ ਗੱਲਬਾਤ ਕਰੀਂ, ਐਵੇਂ ਨਾ ਰੋਣੀ ਸ਼ਕਲ ਬਣਾ ਕੇ ਬੈਠੀ ਰਹੀਂ, ਅਗਲੇ ਨੂੰ ਕੋਈ ਸ਼ੱਕ ਨਾ ਹੋਵੇ। ਬਿੰਮੀ ਉੱਠ ਕੇ ਮਾੜਾ ਜਿਹਾ ਸਿਰ ਵਾਹ ਕੇ ਡਰਾਇੰਗ ਰੂਮ ਵਿੱਚ ਆ ਗਈ ਤੇ ਉਹਨਾਂ ਦੋਵਾਂ ਨੂੰ ਨਮਸਤੇ ਕੀਤੀ। ਰੇਨੂ ਕਹਿੰਦੀ, ਹਾਏ ਹਾਏ, ਕੁੜੀ ਦਾ ਕੀ ਹਾਲ ਹੋ ਗਿਆ, ਉਦੋਂ ਕਿੰਨੀ ਸੋਹਣੀ ਸੀ, ਗੋਬਲੀ ਜਿਹੀ। ਨੀਨਾ ਕਹਿੰਦੀ, ਬਸ ਬੁਖਾਰ ਹੀ ਇੰਨਾ ਜ਼ਿਆਦਾ ਹੋ ਗਿਆ ਸੀ, ਹੁਣ ਹੌਲੀ ਹੌਲੀ ਠੀਕ ਹੋ ਜਾਵੇਗੀ। ਰੇਨੂ ਕਹਿੰਦੀ, ਵਿਕਾਸ ਕਰ ਲੈ ਕੋਈ ਗੱਲ ਤੂੰ ਜੇ ਬਿੰਮੀ ਨਾਲ। ਵਿਕਾਸ ਕਹਿੰਦਾ, ਹੁਣ ਅੱਗੇ ਕੀ ਕਰ ਰਹੇ ਹੋ? ਬਿੰਮੀ ਕਹਿੰਦੀ, ਅਜੇ ਬਿਮਾਰ ਸੀ ਤਾਂ ਕਰਕੇ ਕੁਝ ਸੋਚਿਆ ਨਹੀਂ। ਰੇਨੂ ਕਹਿੰਦੀ, ਚਲੋ ਬਥੇਰੀ ਏ ਪੜ੍ਹਾਈ, ਅਸੀਂ ਕਿਹੜਾ ਨੌਕਰੀ ਕਰਾਉਣੀ ਏ। ਕਮਲਾ ਚਾਹ ਲੈ ਕੇ ਆਈ ਤਾਂ ਬਿੰਮੀ ਨੇ ਕੱਪਾਂ ਵਿੱਚ ਚਾਹ ਪਾ ਕੇ ਉਹਨਾਂ ਨੂੰ ਦੇ ਦਿੱਤੀ। ਰੇਨੂ ਕਹਿੰਦੀ, ਚੱਲ ਬਿੰਮੀ ਥੋੜ੍ਹੀ ਠੀਕ ਹੋ ਜਾਵੇ, ਫਿਰ ਕਰਦੇ ਹਾਂ ਅਗਲਾ ਪ੍ਰੋਗਰਾਮ, ਤੇ ਚਾਹ ਪੀ ਕੇ ਉਹ ਚਲੇ ਗਏ। ਰਾਤ ਨੂੰ ਅਸ਼ੋਕ ਤੇ ਵਿਪਨ ਦੁਕਾਨ ਤੋਂ ਘਰ ਆਏ। ਰੋਟੀ ਖਾਣ ਲੱਗੇ ਤਾਂ ਨੀਨਾ ਅਸ਼ੋਕ ਨੂੰ ਕਹਿੰਦੀ ਏ ਕਿ ਅੱਜ ਰੇਨੂ ਆਪਣੇ ਮੁੰਡੇ ਵਿਕਾਸ ਨੂੰ ਲੈ ਕੇ ਆਈ ਸੀ, ਕਹਿੰਦੀ ਬਾਜ਼ਾਰ ਆਏ ਸੀ, ਮੈਂ ਕਿਹਾ ਮਿਲਦੇ ਜਾਈਏ। ਮੇਰਾ ਖਿਆਲ ਏ ਬਹਾਨਿਆਂ ਨਾਲ ਬਿੰਮੀ ਨੂੰ ਵਿਖਾਉਣ ਵਾਸਤੇ ਆਈ ਹੋਣੀ ਏ। ਮੈਂ ਤਾਂ ਕਿਹਾ ਬੁਖਾਰ ਹੋਇਆ ਏ ਬਿੰਮੀ ਨੂੰ, ਕਹਿੰਦੀ ਜਦੋਂ ਠੀਕ ਹੋਈ ਦੱਸ ਦਿਓ। ਵਿਪਨ ਕਹਿੰਦਾ, ਐਵੇਂ ਕਿਵੇਂ ਕਰ ਦਿਆਂਗੇ, ਮੁੰਡੇ ਦਾ ਘਰ-ਬਾਰ ਦਾ ਵੀ ਪਤਾ ਹੋਣਾ ਚਾਹੀਦਾ ਏ। ਨੀਨਾ ਕਹਿੰਦੀ, ਘਰ ਤਾਂ ਮੈਂ ਦੇਖਿਆ, ਮੁੰਡਾ ਵੀ ਸੋਹਣਾ, ਲਾਅ ਦਾ ਕੋਰਸ ਕੀਤਾ, ਚੰਗੀ ਪੜ੍ਹਾਈ ਏ, ਹੋਰ ਆਪਾਂ ਨੂੰ ਕੀ ਚਾਹੀਦਾ। ਅਸ਼ੋਕ ਕਹਿੰਦਾ, ਕਾਹਲੀ ਵਿੱਚ ਐਵੇਂ ਨਾ ਗਲਤੀ ਕਰ ਬੈਠੀਂ। ਨੀਨਾ ਕਹਿੰਦੀ, ਠੀਕ ਏ ਸਭ ਕੁਝ, ਐਵੇਂ ਫਿਕਰ ਨਾ ਕਰੋ, ਪਹਿਲਾਂ ਕਿਸੇ ਦਿਨ ਤੁਸੀਂ ਵੇਖ ਆਇਓ ਜਾ ਕੇ। ਹੌਲੀ ਹੌਲੀ ਬਿੰਮੀ ਦੇ ਘਰ ਕੰਮਾਂ ਵਿੱਚ ਨੀਨਾ ਦਾ ਹੱਥ ਵਟਾਉਣ ਲੱਗ ਪਈ। ਹੁਣ ਉਹਨੇ ਮੰਨ ਲਿਆ ਕਿ ਉਸਨੇ ਰੋਹਨ ਦਾ ਪਿਆਰ ਸਿਰੇ ਨਹੀਂ ਚੜ੍ਹ ਸਕਦਾ। ਉਸਨੇ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੱਤਾ। ਜਦੋਂ ਬਿੰਮੀ ਕੁਝ ਠੀਕ ਹੋਈ ਤਾਂ ਨੀਨਾ ਤੇ ਰੇਨੂ ਨੂੰ ਫੋਨ ਕੀਤਾ ਕਿ ਆਪਾਂ ਹੁਣ ਬੱਚਿਆਂ ਦਾ ਰੋਕਾ ਕਰ ਲਈਏ, ਕਿਸੇ ਦਿਨ ਬਿੰਮੀ ਦੇ ਪਾਪਾ ਤੇ ਵਿਪਨ ਤੁਹਾਡੇ ਘਰ ਆ ਜਾਂਦੇ ਹਨ ਘਰ ਤੇ ਵਿਕਾਸ ਨੂੰ ਦੇਖਣ ਲਈ। ਰੇਨੂ ਕਹਿੰਦੀ, ਆਪਾਂ ਕਿਹੜੇ ਬੇਗਾਨੇ ਆਂ, ਰੋਕਾ ਹੀ ਕਰ ਲੈਂਦੇ ਆਂ। ਨੀਨਾ ਕਹਿੰਦੀ, ਨਹੀਂ ਫਿਰ ਇਹ ਤਾਂ ਵਿਹਾਰ ਬਣਿਆ ਹੋਇਆ ਏ, ਉਹ ਕਹਿੰਦੇ ਸੀ ਕਿ ਇੱਕ ਵਾਰ ਦੇਖ ਆਈਏ। ਰੇਨੂ ਕਹਿੰਦੀ, ਚਲੋ ਕੋਈ ਨਾ, ਆ ਜਾਓ ਕੱਲ੍ਹ ਹੀ ਭਾਵੇਂ ਬੁੱਧਵਾਰ, ਚੰਗਾ ਦਿਨ ਹੈ। ਰੇਨੂ ਨੂੰ ਵੀ ਆਪਣੇ ਮੁੰਡੇ ਦਾ ਪਤਾ ਸੀ, ਉਹ ਵੀ ਤਾਂ ਹੀ ਵਿਕਾਸ ਦੇ ਵਿਆਹ ਦੀ ਕਾਹਲੀ ਕਰ ਰਹੀ ਸੀ। ਉਹ ਬਲਰਾਜ ਨੂੰ ਕਹਿੰਦੀ, ਸ਼ਰਮਾ ਜੀ, ਮੈਂ ਵਿਕਾਸ ਲਈ ਜਿਹੜੀ ਕੁੜੀ ਵੇਖੀ ਸੀ, ਉਹ ਵਿਕਾਸ ਨੂੰ ਤੇ ਘਰ ਵੇਖਣ ਬਾਰੇ ਕਹਿ ਰਹੇ ਹਨ। ਬਲਰਾਜ ਕਹਿੰਦਾ, ਉਹ ਤੂੰ ਮੁੰਡੇ ਨੂੰ ਜ਼ਰਾ ਸੈੱਟ ਤਾਂ ਹੋ ਲੈਣ ਦੇ, ਐਵੇਂ ਕਾਹਲ ਨਾ ਕਰ।
ਰੇਨੂ ਕਹਿੰਦੀ, ਹੋ ਜਾਏਗਾ ਸੈੱਟ, ਵਿਆਹ ਤੋਂ ਬਾਅਦ ਵੱਡੇ ਵੱਡੇ ਸੈੱਟ ਹੋ ਜਾਂਦੇ ਹਨ, ਇਹ ਵੀ ਹੋ ਜਾਵੇਗਾ। ਤੁਸੀਂ ਜਾ ਕੇ ਪਹਿਲਾਂ ਉਹਨੂੰ ਲੈ ਆਵੋ, ਸਵੇਰੇ ਲੈਣ ਗਏ ਤਾਂ ਲੇਟ ਹੋ ਜਾਵੋਗੇ ਆਉਂਦੇ। ਅਗਲੇ ਦਿਨ ਨੀਨਾ ਤੇ ਅਸ਼ੋਕ, ਵਿਪਨ ਸਾਰੇ ਵਿਕਾਸ ਦੇ ਘਰ ਆਉਂਦੇ ਹਨ। ਅੱਗੋਂ ਉਹਨਾਂ ਵੀ ਚੰਗਾ ਪ੍ਰਭਾਵ ਪਾਉਣ ਲਈ ਪੂਰੀ ਤਿਆਰੀ ਕੀਤੀ ਹੋਈ ਸੀ। ਪਹਿਲਾਂ ਜੂਸ ਦਿੱਤਾ, ਫਿਰ ਚਾਹ ਨਾਲ ਮਠਿਆਈ, ਪਕੌੜੇ ਆਦਿ ਲਿਆਂਦੇ ਸੀ। ਅਸ਼ੋਕ ਵਿਕਾਸ ਨੂੰ ਪੁੱਛਦਾ ਹੈ, ਕੀ ਕਰ ਰਹੇ ਹੋ ਬੇਟਾ? ਵਿਕਾਸ ਕਹਿੰਦਾ, ਜੀ ਮੈਂ ਲਾਅ ਦਾ ਕੋਰਸ ਕਰ ਰਿਹਾ, ਡਿਗਰੀ ਮਿਲ ਜਾਵੇ ਫਿਰ ਪ੍ਰੈਕਟਿਸ ਸ਼ੁਰੂ ਕਰਾਂਗਾ। ਉਹਨਾਂ ਨੂੰ ਵਿਕਾਸ ਪਸੰਦ ਆ ਜਾਂਦਾ ਹੈ। ਉੱਚਾ ਲੰਮਾ ਗੋਰਾ ਰੰਗ ਪੂਰਾ ਜੱਚਦਾ ਸੀ। ਵਿਕਾਸ ਘਰ ਵੀ ਠੀਕ ਸੀ। ਅਸ਼ੋਕ ਕਹਿੰਦਾ, ਭਾਈ ਸਾਹਿਬ ਤੁਹਾਡਾ ਕੀ ਕੰਮਕਾਰ ਹੈ? ਬਲਰਾਜ ਕਹਿੰਦਾ, ਆਪਣੇ ਮੇਨ ਮਾਰਕੀਟ ਵਿੱਚ 2 ਸ਼ੋਅਰੂਮ ਹਨ ਕਿਰਾਏ 'ਤੇ, ਮੇਰੀ ਏਜੰਸੀ ਹੈ ਗੱਡੀਆਂ ਦੀ, ਵਧੀਆ ਚੱਲਦੀ ਹੈ ਕੰਮ, ਬਸ ਬੱਚਿਆਂ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਅਸ਼ੋਕ ਤੇ ਵਿਪਨ ਨੀਨਾ ਨੂੰ ਕਹਿੰਦੇ ਹਨ ਕਿ ਸਭ ਠੀਕ ਹੈ। ਨੀਨਾ ਕਹਿੰਦੀ ਰੇਨੂ ਨੂੰ ਕਿ ਹੁਣ ਕੋਈ ਵਿਚੋਲਾ ਤਾਂ ਹੈ ਨਹੀਂ, ਆਪਾਂ ਹੀ ਇੱਕ ਦੂਜੇ ਨੂੰ ਦੱਸਣਾ ਹੈ। ਤੁਸੀਂ ਐਤਵਾਰ ਨੂੰ ਆ ਜਾਇਓ ਸਾਡੇ ਘਰ, ਉੱਥੇ ਹੀ ਪਿਆਰ ਦੇ ਦੇਵਾਂਗੇ ਤੇ ਨਾਲ ਹੀ ਵਿਆਹ ਦੀ ਤਰੀਕ ਵੀ ਮਿੱਥ ਲਵਾਂਗੇ। ਰੇਨੂ ਕਹਿੰਦੀ, ਠੀਕ ਹੈ, ਜਦੋਂ ਕਹੋ ਉਦੋਂ ਆ ਜਾਵਾਂਗੇ, ਐਤਵਾਰ ਸੋਨੂੰ ਵੀ ਘਰ ਹੋਵੇਗਾ। ਨੀਨਾ ਕਹਿੰਦੀ, ਕੀ ਕਰਦੇ ਸੋਨੂੰ ਹੁਣ? ਰੇਨੂ ਕਹਿੰਦੀ, ਮੈਂ ਦੱਸਿਆ ਸੀ ਨਾ ਤੁਹਾਨੂੰ, ਉਹਦੀ ਕੈਨੇਡਾ ਦੀ ਫਾਈਲ ਲਾਈ ਹੋਈ ਹੈ, ਉਂਝ ਵੀ ਉਹ ਬੀਕਾਮ ਕਰ ਰਿਹਾ ਹੈ, ਕੀ ਪਤਾ ਕਈ ਵਾਰ ਨਹੀਂ ਤਾਂ ਬਣਦਾ ਕੰਮ। ਅਸ਼ੋਕ ਕਹਿੰਦਾ, ਚੰਗਾ ਭਾਈ ਸਾਹਿਬ, ਫਿਰ ਚੱਲਦੇ ਹਾਂ, ਤੁਸੀਂ ਆ ਜਾਇਓ ਫਿਰ ਐਤਵਾਰ ਨੂੰ। ਬਲਰਾਜ ਕਹਿੰਦਾ, ਭਾਈ ਸਾਹਿਬ ਰੇਨੂ ਨੇ ਤਾਂ ਇੰਨੇ ਦਿਨ ਮਸਾਂ ਕੱਢਣੇ ਨੇ, ਬਹੁਤ ਕਾਹਲੀ ਏ ਉਹ ਤਾਂ, ਚਾਅ ਨਾਲ ਉਸਨੂੰ ਨੀਂਦ ਵੀ ਨਹੀਂ ਆਉਂਦੀ ਐਤਵਾਰ ਤੱਕ। ਨੀਨਾ ਕਹਿੰਦੀ, ਕੱਲ੍ਹ ਹੀ ਆ ਜਾਇਓ ਤੁਸੀਂ। ਰੇਨੂ ਕਹਿੰਦੀ, ਨਹੀਂ ਮਜ਼ਾਕ ਕਰਦੇ ਨੇ, ਐਤਵਾਰ ਹੀ ਆਵਾਂਗੇ। ਅਸ਼ੋਕ ਕਹਿੰਦਾ, ਚਲੋ ਠੀਕ ਹੈ ਜੀ, ਤੇ ਉਹਨਾਂ ਤੋਂ ਵਿਦਾ ਲੈਂਦੇ ਹਨ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।